ਨਾਮਾ ਫਤੇ ਪਰਵਾਹ ਵਾਹਿਗੁਰੂ ਜੀ ਦਾ ਕਾਲਸਾ ਤੋਂ ਵਾਹਿਗੁਰੂ ਜੀ ਦੀ ਫਤਿਹ ਹੰਸਾ ਵਾਹਿਗੁਰੂ ਜੀ ਦੀ ਫਤਿਹਤਨ ਦਾ ਦੇਰ ਜਤਕਾਰ ਦਾ ਨਾਮ ਸੰਦੀਗਸਲ ਮੈਂਬਰ ਪ੍ਰੋਮਨੇ ਗੁਰਦੁਆਰਾ ਪ੍ਰਬੰਧਕਾ ਬਾਨ ਵੱਲੋਂ ਸ਼੍ਰੀ ਕਾਲ ਤਖਤ ਸਾਹਿਬ ਤੋਂ ਪਹੁੰਚੇ ਹੋਏ ਪੰਜ ਪਿਆਰੇ ਸਹਿਬਾਨ ਜੀ ਨੂੰ ਸ਼੍ਰੋਪਾਉ ਦੀ ਬਖਸ਼ਿਸ਼ ਗੁਰੂ ਘਰ ਵੱਲੋਂ ਕਿਤੀ ਜਾਰੀ ਬੇਨਤੀ ਕਰਾਂ ਤੇ ਅਖਬਾਰ ਵਿੱਚ ਲੇਧਰ ਲਿਖੀ ਅੱਜ ਦੇ ਦਿਹਾੜੇ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪਰਬੰਧ ਜੋੜ ਮੇਲਾ ਨੂੰ ਸਮਰਪਿਤ ਹੋ ਕੇ ਆਪ ਸੰਗਤਾਂ ਨੇ ਗੁਰੂ ਦੇ ਦਿਹਾੜੇ ਨੂੰ ਵਰਤਾਈ ਗਈ ਹੈ अजिंक्य सिंह ने भी जाति के चले कर के ना मिलते जाना चाहिए था उधर। मेरी संगत ने हमारे शक्या वो ओके क्यों बाकी युद्ध बैठे रहना अपने। बोले सोने हाँ, बोले सोने हाँ, ਰੱਬ ਦੀ ਸੰਗਤ ਆਪੇ ਮੈਸਾਉਂਦੀ ਸੋਨਹਾਂ ਆਦੀ ਗੁਰੂ ਦੇ ਕਿਰਪਾ ਸਦਕਾ 109 ਪ੍ਰਾਣੀਆਂ ਨੇ ਪ੍ਰਾਪਤ ਕੀਤਾ ਹੈ ਅੱਜ ਵੱਡੀ ਖੁਸ਼ੀ ਗੁਰੂ ਨਾਨਕ ਪਾਤਸ਼ਾਹ ਦੇ ਮੇਲੇ ਵਿੱਚ ਆਪ ਸਭਾ ਹੁਣ ਸਾਰੀ ਸੰਗਤ ਦੀ ਇੱਕ ਸਾਂਝੀ ਤਸਵੀਰ ਜਿਹੜੀ ਹੈ ਬੇਨਤੀ ਕਰਾਂਗੇ ਉਹ ਹੋਣੀ ਹੈ ਬੇਨਤੀ ਭਾਈ ਮੋਹ ਸਿੰਘ ਜੀ ਕਵੀਸ਼ਰ ਭਾਈ ਮਨਜੀਤ ਸਿੰਘ ਜੀ ਪ੍ਰਚਾਰਕ ਭਾਈ ਗੁਰਪਿੰਦਰ ਸਿੰਘ ਜੀ ਪ੍ਰਚਾਰਕ ਭਾਈ ਗੁਰਵਿੰਦਰ ਸਿੰਘ ਜੀ ਖਾਲਸਾ ਪੰਥ ਜੀ ਦੇ ਸਿੰਘ ਪ੍ਰਚਾਰਕ ਜਵਾਸ ਹੁੰਦੇ ਹੋਣ ਭਾਈ ਗੁਰਜੀਕਾ ਖਾਲਸਾ ਭਾਈ ਗੁਰਜੀਕਾ ਗਾਡਵਾੜੀ ਕੇ ਅਧਿਕਾਰ ਹੈ ਇਹ ਨਾ ਵੇਨੇ ਆਹਲਾ ਗਾ ਵੇ ਕੀ ਦਾ ਸਿੰਘਾ ਲਾ ਮੰਡੂ ਪਾਵੇ ਗਾਡਵਾੜੀ ਕੇ ਅਧਿਕਾਰ ਹੈ ਇਹ ਨਾ ਵੇਨੇ ਆਹਲਾ ਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਨਾਮ ਸਿੰਘ ਜੱਫਰ ਮੈਂਬਰਸ ਰੋਲਿੰਗ ਮੀਟੀ ਹਲਕਾ ਬਟਾਰਾ ਅੱਜ ਅਮਸਤਾਰ ਇੱਥੇ ਹੋਇਆ ਗੁਰਦੁਆਰਾ ਕਾਨ ਸਾਹਿਬ ਵਿਖੇ ਅਹੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੁਗੋ ਜੋਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜਾ ਸ਼ਕਰਾਨਾ ਕਰਦੇ ਸੱਚੇ ਪਾਤਸ਼ਾਹ ਜਿਹੜਾ ਤੁਸੀਂ ਆਪਣੇ 109 ਪੁਰਾਣੀ ਜਿਹੜੇ ਤੁਸੀਂ ਆਪਣੇ ਚੰਦ ਲਾਏ ਨੇ ਮਹਾਰਾਜ ਕਿ ਮਿਹਰ ਪਰ ਇਹਨਾਂ ਦੇ ਹੱਥ ਰੱਖੇ ਹੋ ਸਤਪੁਰੂ ਜੀ ਇਹ ਪਰਾਲਾ ਜਿਹੜਾ ਜਹਦਰ ਕਾਲਤਖ ਸਾਹਿਬ ਨੂੰ ਬੇਨਤੀ ਕੀਤੀ ਸੀ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਨਕਰਦਮ ਕਮੇਟੀ ਨੂੰ ਕੀਤੀ ਸੀ ਉਹਨਾਂ ਨੇ ਡਿਊਟੀ ਦੀ ਲਾਈਫ ਜਿੱਸਾ ਤੁਸੀਂ ਵੀ ਕਰਾ ਤੇ ਅੱਜ ਉਸ ਜਿਹੜਾ ਪ੍ਰਾਲਾ ਉਹਨਾਂ ਦਾ ਇਹ ਪੂਰਾ ਮੈਂ ਕਹਿੰਦਾ ਇਹ ਸੰਗਤ ਜਿਹੜੀ ਜੁੜ ਗਈ ਗੁਰੂ ਨਾਲ ਇਹ ਮਿਹਰ ਭਰਿਆ ਹੱਥ ਰੱਖੇ ਮਹਾਰਾਜ ਇਹਨਾਂ ਦੀ ਤੰਦੂਸਰੀ ਬਖਸ਼ੇ ਇਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਦੂਰ ਰੱਖੇ ਮਹਾਰਾ ਸੱਚੇ ਪਾਤਸ਼ਾਹ ਇਸਤਮਾਨ ਸਤਕਾਰ ਬਖਸ਼ੇ ਇਹਨਾਂ ਦੇ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਚੰਗੀ ਤਾਲੀਮ ਆਸਤ ਦੇ ਮਹਾਰਾਜ ਇਹ ਗੁਰੂ ਦੇ ਲਾਲ ਲੱਗੇ ਆ ਅੱਜ ਪ੍ਰਾਲਾ ਲਾ ਹੋਇਆ ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਵਿਆਹ ਦੇ ਉਪਰ ਦੇ ਇਹ ਪ੍ਰੋਗਰਾਮ ਜਿਹੜਾ ਰੱਖਿਆ ਸੀ ਪਰ ਗੁਰੂ ਮਹਾਰਾਜ ਨੇ ਸਫਲ ਦਿੱਤੀ ਬਹੁਤ ਬਹੁਤ ਧੰਨਵਾਦੀ ਹਾਂ ਸੱਚੇ ਪਾਤਸ਼ਾਹ ਨੇ ਅਨੁਚੜਦੀ ਕਰਵਾਇ ਬਖਸ਼ਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਨਾਮ ਸਿੰਘ ਜੀ ਪ੍ਰੋਗਰਾਮ ਜੀ ਅੱਜ ਕਿੱਦਾਂ ਦਾ ਲੱਗਦਾ ਹੈ ਹਾਂ ਜੀ ਬਹੁਤ ਸੋਹਣਾ ਵਧੀਆ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਧੰਨ ਧੰਨ ਵਾਹਿਗੁਰੂ ਜੀ ਕਾ ਪਹਿਲਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੇ ਵਿੱਚ ਸੱਚੇ ਪਾਸਮਾਗੋ ਵਿੱਚ ਅੱਜ ਅਮਰਸਾ 4109 ਪੁਰਾਣੀਆਂ ਲਿਆਵਾ ਜਿਸ ਦੇ ਵਿੱਚ ਕੀ ਸ਼੍ਰੀ ਅਮਰਸਾ ਅਕਾਲ ਤਿਰ ਦੀ ਸਾਹਿਬ ਦੇ ਪੰਜ ਪਿਆਰੇ ਬੜੀ ਭਾਵਨਾ ਸ਼ਰਦਾ ਨਾਨ ਨੇ ਸੇਵਨ ਕਰਕੇ ਆਪਣਾ ਤੇ ਸਭੇ ਸੰਗਤਾਂ ਨੂੰ 109 ਪੁਰਾਣੇ ਨੂੰ ਅਮਰਤਿ ਸ਼ਕਾਇਆ ਅਮਰਤ ਲਾ ਬਣਾ ਗੁਰੂ ਮਹਾਰਾ ਨੇ ਜੋੜਿਆ ਸਿੱਜੇ ਬਾਣੀ ਨਾਲ ਜੁੜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਲੰਦ ਸਿੰਘ ਤੁਹਾਨੂੰ ਇਹ ਤਾਂ ਕੀ ਕਹਿਣਾ ਚਾਹੋਗੇ ਅੱਜ ਗੁਰੂ ਦੇ ਜਹਾਜੇ ਚੜੇ ਉਹ ਮਹਾਰਾਜ ਨੇ ਕਿਰਪਾ ਕੀਤੀ ਆ ਉਹਨਾਂ ਦੀ ਕਿਰਪਾ ਨਾਲ ਹੀ ਜਹਾਜ ਚੜੇ ਆ ਅੱਜ ਹਾਂਜੀ ਕਿੰਨਾ ਖੁਸ਼ ਆ ਕਿੰਨੀ ਖੁਸ਼ ਬਹੁਤ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਖੁਸ਼ੀ ਆ ਬਹੁਤ ਜ਼ਿਆਦਾ ਚਾਅ ਇਸੀ ਦਾ ਜਲਦੀਪ ਹੋ ਜੀ ਕਿੰਦਾ ਵੀ ਜੀ ਖਿਆਲ ਆ ਮਨ ਚ ਮੈਂ ਮਹਾਰਾਜ ਜੀ ਤੋਂ ਵੀ ਗੁਰਦੁਆਰੇ ਜਾਂਦੇ ਹਾਂ ਤੇ ਮੇਰਾ ਜਿਤ ਕਰੇ ਕਿ ਮੈਂ ਵੀ ਇਹ ਮਹਤਸ਼ਕਾ ਲੋਕਾਂ ਵੱਲੋਂ ਵੇਖ ਕੇ ਮੈਨੂੰ ਇਹ ਖੁਸ਼ੀ ਆਏ ਕਿ ਮੂਹੇ ਸ਼ਕਾ ਆ ਅੱਜ ਮੇਰਾ ਮਨ ਬਣਿਆ ਮੈ ਗਈ ਆ ਕਿੰਨਾ ਕ ਆਪਣੇ ਆਪ ਨੂੰ ਗੁਰਪਾਗੇ ਸਮਝਦੇ ਹੋ ਬਹੁਤ ਜ਼ਿਆਦਾ ਜੁਰੂ ਵਾਲੇ ਬਣੇ ਆ ਜੀ ਕਿਨਾ ਵੀ ਜੀ ਤੋਂ ਡਰ ਰਜਵਿੰਦਰ ਕੋ ਅੱਜ ਅਮਰ ਛੱਕਿਆ ਵਾ ਕਿੰਨੇ ਕ ਆਪਣੇ ਆਪ ਨੂੰ ਵਧਵਾ ਕੇ ਸਮਝਦੇ ਜੇ ਦਿਲ ਚ ਕੀ ਖਿਆਲ ਆਇਆ ਮਹਾਰਾਜ ਨੂੰ ਬੋਲਾ ਹਾਂ ਉਹ ਇਹ ਆਪਣਾ ਚੰਗੀ ਤਰ੍ਹਾਂ ਕਿਹ ਰਾਜ ਜੀ ਚਰਨਜੀਤ ਅੱਜ ਅਮਰ ਛੱਕਣ ਦਾ ਖਿਆਲ ਕਿੱਦਾ ਮਨ ਚ ਆਇਆ ਔਰ ਕਿੰਨਾ ਕੁ ਆਪਣੇ ਆਪ ਨੂੰ ਵਧਵਾ ਬੜੀ ਬੜੀ ਖੁਸ਼ੀ ਹੋਈ ਹੈ ਅਮਰ ਛੱਕ ਕੇ ਬਹੁਤ ਖੁਸ਼ੀ ਹੋਈ ਹੈ ਮੁਨਕਿਸਰਾ ਬਾਣੀ ਨਾਲ ਕਿੱਦਾਂ ਜੁੜਿਆ ਲਿਆ ਉਹ ਜੁੜਾਂਗੇ ਬਾਣੀ ਨਾਲ ਉਹ ਮਾਰੇ ਨੇ ਕੀਤਾ ਚੰਗੀ